ਹਾਂਜੀ, ਕੈਂਪ ਬਾਰੇ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸ਼ਰਨਜੀਤ ਸਿੰਘ ਸਰਾਂ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਪੰਜਾਬ ਪ੍ਰਧਾਨ, ਤੇ ਇੱਥੇ ਲਗਾਤਾਰ ਪਿਛਲੇ 3 ਦਿਨਾਂ ਤੋਂ 21, 22, 23 ਤੇ ਅੱਜ 23 ਤਰੀਕ ਆ, ਸ਼ਾਮ ਦੇ 5 ਵੱਜ ਚੁੱਕੇ ਆ ਤੇ 6 ਵਜੇ ਤੱਕ ਇਹ ਕੈਂਪ ਚੱਲੂਗਾ। ਬਲੱਡ ਕੈਂਪ ਜਿਹੜਾ ਲਗਾਇਆ ਗਿਆ ਸਰਦਾਰ ਜਸਵਿੰਦਰ ਸਿੰਘ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ, ਉਹਨਾਂ ਦਾ ਪਿਤਾ ਬੇਟਾ ਜਿਹੜਾ ਹੈਰੀ ਢਿੱਲੋਂ ਆ, ਉਹਦੇ ਪਿਤਾ ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਲਾਇਆ ਗਿਆ। ਸੋ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ, ਜਿਵੇਂ ਕਿ ਹੜ੍ਹ ਪ੍ਰਭਾਵਿਤ ਖੇਤਰ ਮਾਝਾ ਏਰੀਆ ਸਾਰਾ ਹੈਗਾ, ਉੱਥੇ ਵੀ ਗੁਰੂ ਸਾਹਿਬ ਨਾ ਕਰਨ ਜੇ ਉੱਥੇ ਕੋਈ ਨਾ ਕੋਈ ਬਿਮਾਰੀ ਫੈਲਦੀ ਆ ਤਾਂ ਉੱਥੇ ਵੀ ਬਲੱਡ ਦੀ ਲੋੜ ਪਊਗੀ। ਸੋ ਉੱਥੇ ਵੀ ਇਹ ਬਲੱਡ ਲਿਜਾਇਆ ਜਾਊਗਾ। ਥੈਲੇਸੀਮੀਆ ਦੇ ਮਰੀਜ਼ ਆਉਂਦੇ ਆ, ਉਹਨਾਂ ਲਈ ਵੀ ਇਹ ਬਲੱਡ ਵਰਤਿਆ ਜਾਂਦਾ। ਬਾਕੀ ਮੈਡੀਕਲ ਦੀ ਸਰਕਾਰੀ ਟੀਮ, ਸਿਵਲ ਦੀ ਸਰਕਾਰੀ ਟੀਮ ਲਈ ਵੀ ਵਰਤਿਆ ਜਾਂਦਾ। ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ, ਪੰਜਾਬ ਸੋਸ਼ਲ ਸੁਸਾਇਟੀ, ਸਾਂਝ blood centre, Overseas tour and travel, Canara bank, Hans book depot, ਸਾਰੇ ਪੀਜ਼ਾ ਕੈਫੇਟੇਰੀਆ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਕੈਂਪ ਜਿਹੜਾ ਲਾਇਆ ਗਿਆ। ਹੋਰ ਵੀ ਕਾਫੀ ਸੰਸਥਾਵਾਂ ਨੇ ਜਿਹੜਾ ਸਹਿਯੋਗ ਦਿੱਤਾ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਬਲੱਡ ਦਾਨ ਕਰੋ, ਜਿੰਨਾ ਵੀ ਕਰ ਸਕਦੇ ਆ, ਤਾਂ ਕਿ ਤੁਹਾਨੂੰ ਆਪਣੇ ਘਰਦਿਆਂ ਲਈ ਜਾਂ ਆਪਣੇ ਰਿਸ਼ਤੇਦਾਰਾਂ ਲਈ ਜਦੋਂ ਲੈਣ ਦੀ ਲੋੜ ਪਵੇ ਉਦੋਂ ਤੁਹਾਨੂੰ ਮਿਲੇ। ਜੇ ਫੇਰ ਵੀ ਤੁਹਾਨੂੰ ਲੱਗਦਾ, ਪਰ ਫੇਰ ਵੀ ਜਦੋਂ ਵੀ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਘਰ ਦਾ ਮੈਂਬਰ ਕਿਤੇ ਦਾਖਲ ਹੁੰਦਾ ਤਾਂ ਪਾਸਿਓਂ ਬਲੱਡ ਅਰੇਂਜ ਕਰਨ ਦੀ ਬਜਾਏ ਤੁਸੀਂ ਆਪ ਪਹਿਲਾਂ ਖੂਨ ਦਿਓ ਤੇ ਫੇਰ ਆਪਾਂ ਇਹ ਸੋਚ ਸਕਦੇ ਹਾਂ ਕਿ ਆਪਾਂ ਪਾਸਿਓਂ ਬਲੱਡ ਲਈਏ।
ਜੀ, ਜਿਹੜਾ ਅੱਜ ਕੈਂਪ ਲੱਗਿਆ ਬਾਈ ਜੀ, ਇਹਦੇ ਬਾਰੇ ਦੱਸੋ, ਕਿੰਨੇ ਦਿਨਾਂ ਤੋਂ ਲੱਗਿਆ ਤੇ ਇਹਦੇ ਵਿੱਚ ਕਿੰਨੇ ਯੂਨਿਟ ਖੂਨਦਾਨ ਹੋਇਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਕੈਂਪ 21, 22, 23 ਸਤੰਬਰ ਨੂੰ ਹਰ ਸਾਲ ਜਿਵੇਂ ਅਸੀਂ ਲਾਉਣੇ ਆ, ਇਸ ਵਾਰ ਵੀ ਬਾਬਾ ਫ਼ਰੀਦ ਜੀ ਆਗਮਨ ਪੁਰਬ ਤੇ ਇਹ ਕੈਂਪ ਅਸੀਂ 21 ਤਰੀਕ ਤੋਂ ਸ਼ੁਰੂ ਕੀਤਾ ਸੀ, ਜਿਹੜਾ ਕਿ ਅੱਜ 23 ਸਤੰਬਰ ਸ਼ਾਮ ਦੇ 6 ਵਜੇ ਤੱਕ ਚੱਲੇਗਾ ਅਤੇ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਸਾਰੇ ਸ਼ਹਿਰ ਵਾਸੀਆਂ ਦਾ, ਸੰਗਤਾਂ ਦਾ, ਦੂਰੋਂ ਨੇੜਿਓਂ ਚੱਲ ਕੇ ਆਈ ਜਿੰਨੀ ਵੀ ਸੰਗਤ ਆਈ, ਬਹੁਤ ਵਧੀਆ। ਤੇ ਕੈਂਪ ਹਜੇ ਚੱਲ ਰਿਹਾ, ਬਹੁਤ ਵਧੀਆ, ਯਾਨੀ ਕਿ ਕਲੈਕਸ਼ਨ ਵੀ ਹੋਈ ਹੈ, ਨਵੇਂ ਡੋਨਰ ਵੀ ਬਹੁਤ ਆਏ ਹੈ, ਲੇਡੀਜ਼ ਡੋਨਰ ਵੀ ਕਾਫੀ ਆਏ ਆ ਸਾਡੇ ਕੋਲ।
ਇਹ ਕੈਂਪ ਬਾਰੇ ਅੱਜ
ਮੈਂ ਕੇਪੀ ਸਿੰਘ ਸਰਾਂ। ਇਹ ਬਾਬਾ ਫ਼ਰੀਦ ਜੀ ਦੇ ਆਗਮਨ ਦੇ ਉੱਤੇ ਇਹ ਜਿਹੜਾ ਇਹ 3 ਰੋਜ਼ਾ ਕੈਂਪ ਲਾਇਆ ਗਿਆ ਹੈਗਾ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ। ਇੱਥੇ 3 ਦਿਨ ਖੂਨਦਾਨ ਚੱਲਦਾ ਰਿਹਾ ਹੈਗਾ। ਖੂਨਦਾਨ ਮਹਾਨ ਦਾਨ, ਉੱਤਮ ਦਾਨ ਹੈ। ਇਹ ਦਾਨ ਐਸਾ ਦਾਨ ਹੈ, ਇਸ ਵਿੱਚ ਕੋਈ ਜਾਤ ਪਾਤ ਨੂੰ ਨਹੀਂ ਦੇਖਿਆ ਜਾਂਦਾ ਗਾ। ਜਦੋਂ ਵੀ ਕਿਸੇ ਇਨਸਾਨ ਦੇ ਖੂਨ ਲਾਇਆ ਜਾਂਦਾ ਹੈ ਤਾਂ ਉਸ ਦੀ ਇਹ ਕੋਈ ਜਾਤ ਨਹੀਂ ਪੁੱਛੀ ਜਾਂਦੀ ਵੀ ਕੌਣ ਸਾ ਤੂੰ, ਕਿੱਥੋਂ ਦਾ ਖੂਨ ਆਇਆ ਹੈ, ਕਿੱਥੋਂ ਦਾ ਨਹੀਂ। ਇਹ ਸਭ ਤੋਂ ਉੱਤਮ ਦਾਨ ਹੈ, ਇਹਦੇ ਵਰਗਾ ਦਾਨ ਕੋਈ ਨਹੀਂ। ਸਗੋਂ ਸਾਰਿਆਂ ਨੂੰ ਮੈਂ ਤਾਂ ਕਹਿੰਦਾ ਇੱਥੇ ਆਓ ਤੇ ਆਪਦਾ ਖੂਨਦਾਨ ਕਰੀਏ ਤੇ ਆਪਣੇ ਇਹ ਯੋਗਦਾਨ ਇਹਦੇ ਵਿੱਚ ਪਾਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।